ਭੀਟੀ ਵਾਲੇ 'ਚ ਅਠਾਰਾਂ ਸੌ ਕੁਛ 'ਚ ਬਜ਼ੁਰਗ ਮਤਲਬ ਕਹਿੰਦੇ ਵੀ ਇੱਕ ਪਿੰਡ ਹੋਰ ਲੈਣਾ, ਉਦੋਂ ਛੇ ਸੌ ਰੁਪਈਏ 'ਚ ਬਹਾਦਰ ਖੇੜਾ ਤੇ ਸਣੇ ਨੰਬਰਦਾਰੀ ਲਿਆ।
ਹਾਂਜੀ। ਹਾਂਜੀ। ਦੋ ਹੀ ਖਿਡਾਰੀ ਤਕੜੇ ਆ, cristianoronaldo ਤੇ messi। ਤੇ ਇਹ ਮੇਰੇ ਯਾਰ messi ਦਾ ਘਰ ਹੈ, ਇਹ ਵੀ ਖਿਡਾਰੀ ਤਕੜਾ ਹੀ ਹੈ।
ਆਹਾ, ਬਹੁਤ ਚੰਗਾ ਨਾ ਮੈਂ।
ਅੱਤਵਾਦ ਸੀ ਨਾ ਜੀ ਉਦੋਂ, ਰੇਲਵੇ 'ਚ ਅਸੀਂ ਭਰਤੀ ਹੋ ਗਏ ਸੀ ਦਿੱਲੀ, ਉਹ ਤੋਂ ਛੱਡ ਕੇ ਮੁੜ ਕੇ ਨਜਮਾ ਹਫਤੁੱਲਾ ਸੀ, ਉਹਨੇ ਕੱਢਤਾ ਸੀ ਸਾਨੂੰ ਅਸਲ ਚੌਕ ਤੋਂ।
ਹਾਂਜੀ। ਹਾਂਜੀ। ਅੱਛਾ, ਆਹ ਦੇਖੋ ਮਿਹਨਤੀ ਬੰਦਿਆਂ ਦੇ ਹੱਥ ਤੂੜੀ ਨਾਲ ਭਰੇ ਵੇ। ਰੌਣਕ ਮੇਲਾ ਪੂਰਾ ਇੱਥੇ, ਪੱਖਾ ਪੁੱਖਾ ਲੱਗਿਆ ਹੋਇਆ ਤੇ ਵਧੀਆ ਹਾਸੀ ਮਜ਼ਾਕ ਕਰਦੇ ਆ, ਸਾਰਾ ਦਿਨ ਇੱਥੇ ਹੁੰਦੇ ਆ। ਬੱਚੇ ਜਨਮ ਉੱਥੇ ਹੋਏ ਹੋ ਨਾ ਤਾਂ ਥੋੜਾ ਜਿਹਾ ਫਿਰ ਐਂ ਬੋਲ ਦਿੰਦੇ ਨਹੀਂ ਉਹ ਟੁੱਟਵੀਂ ਜਿਹੀ punjabi. ਹਾਂਜੀ, ਕਿੱਦਾਂ ਆ? ਸਹੂਲਤਾਂ ਸਾਰੀਆਂ ਸਾਡੇ ਪਿੰਡ 'ਚ, ਬਸ ਕੱਲੇ ਛੱਪੜ ਦਾ ਹੱਲ ਹੋ ਜੇ ਤਾਂ ਬਸ ਬਾਰੇ ਨਿਆਰੇ ਆ। ਤੁਸੀਂ ਨਾ ਨਵੀਂ ਵੈਗਨਾਰ ਲੈ ਲਓ ਭਾਵੇਂ, ਜਾਂ ਕੋਈ ਹੋਰ ਗੱਡੀ ਲੈ ਲਓ, ਹੰਡਈ ਦੀ ਵੀ ਨਵੀਆਂ ਆਉਂਦੀਆਂ, ਬੀਟ ਲੈ ਲਓ ਭਾਵੇਂ, ਪਰ maruti ਤੁਹਾਨੂੰ ਇਹੋ ਜਿਹੀ ਗੱਡੀ ਹੈ ਜਿਹੜੀ ਐ ਨਹੀਂ ਲੱਗਣਾ ਵੀ ਛੋਟੀ ਗੱਡੀ ਹੈ। ਤੁਹਾਡੇ ਘਰ ਦੁੱਧ ਲੈ ਲਿਆ ਮੰਨ ਲਓ ਉਹਨੇ ਤੀਹ ਰੁਪਏ ਲੈ ਲਿਆ, ਠੀਕ ਹੈ, ਉਸ ਘਰੇ ਜਾ ਵੜਿਆ, ਆਪਣੇ ਪਵਾ ਕੇ ਤੀਹ ਰੁਪਏ ਉਸ ਘਰੇ ਚਾਲੀ ਰੁਪਏ ਦੇਤਾ, ਐਂ ਚੱਲਦਾ ਕੰਮ।
ਹਾਂ ਹਾਂ ਹਾਂ
ਬੁਲਟਾਂ ਦੀ ਲਾਈਨ ਲੱਗੀ ਹੁੰਦੀ ਸੀ ਤੇ ਸਾਈਕਲ ਨਹੀਂ ਤੇ ਆਉਂਦਾ ਹੁੰਦਾ ਸੀ ਉੱਥੇ ਹਾਕੂ ਵਾਲੇ ਸਕੂਲ 'ਚ।
ਵੇਖ ਲਓ ਤੁਸੀਂ ਹਨਾ।
ਸੰਨ ਪਝੱਤਰ ਛਿਹੱਤਰ ਦੀਆਂ ਗੱਲਾਂ।
ਜੇ ਪਿੰਡ ਨੂੰ ਸੋਹਣਾ ਬਣਾਉਣ ਵਾਸਤੇ, ਖੂਬਸੂਰਤ ਬਣਾਉਣ ਵਾਸਤੇ ਪਿੰਡ ਦਾ ਕੋਈ ਸਾਂਝਾ ਕੰਮ ਹੁੰਦਾ ਤਾਂ ਉਹਨੂੰ ਹੋਣ ਦੇਣਾ ਚਾਹੀਦਾ, ਉਹਦੇ 'ਚ ਵਿਘਨ ਨਹੀਂ ਪਾਉਣਾ ਚਾਹੀਦਾ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਤੁਹਾਨੂੰ ਲਵਾਉਣੇ ਆ ਜੀ ਸਾਡੇ ਪਿੰਡ ਦਾ ਗੇੜਾ, ਮਾੜਾ ਮੋਟਾ ਪਿੰਡ 'ਚ ਕੰਮ ਹੋ ਰਿਹਾ ਤੁਹਾਨੂੰ ਉਹ ਦਿਖਾਉਣੇ ਆ, ਤੇ ਨਾਲੇ ਤੁਹਾਨੂੰ ਮਿਲਾਉਣੇ ਆ ਜੀ ਸਾਡੇ ਚਾਚਾ ਜੀ ਡਾਕਟਰ ਨਰਿੰਦਰ ਜੀ ਨਾਲ। ਬਾਕੀ ਮੈਂ ਤੁਹਾਨੂੰ ਇੱਕ ਰਾਏ ਦੇਣੀ ਚਾਹੁੰਦਾ ਹਾਂ, ਜਾਂ ਮੰਨਣਾ ਜਾਂ ਨਾ ਮੰਨਣਾ ਤੁਹਾਡੀ ਮਰਜ਼ੀ ਹੈ। ਜੇ ਪਿੰਡ ਨੂੰ ਸੋਹਣਾ ਬਣਾਉਣ ਵਾਸਤੇ, ਖੂਬਸੂਰਤ ਬਣਾਉਣ ਵਾਸਤੇ ਪਿੰਡ ਦਾ ਕੋਈ ਸਾਂਝਾ ਕੰਮ ਹੁੰਦਾ ਤਾਂ ਉਹਨੂੰ ਹੋਣ ਦੇਣਾ ਚਾਹੀਦਾ, ਉਹਦੇ 'ਚ ਵਿਘਨ ਨਹੀਂ ਪਾਉਣਾ ਚਾਹੀਦਾ, ਕਿਉਂਕਿ ਉਹ ਸਾਰਿਆਂ ਦੇ ਕੰਮ ਹੁੰਦਾ। ਜੇ ਪਿੰਡ ਸੋਹਣਾ ਤਾਂ ਪਿੰਡ ਦਾ ਨਾਮ ਬਣਦਾ ਅਤੇ ਪਿੰਡ ਦੀ ਜਿਹੜੀ ਖੂਬਸੂਰਤੀ ਉਹ 'ਚ ਵਾਧਾ ਹੁੰਦਾ। ਅਤੇ ਬਾਕੀ ਆ ਜਾਓ ਕਰਾਂ ਵੱਧਦੇ ਆਪਾਂ ਇਹਦੀ ਵੀਡੀਓ ਵੱਲ। ਇਹ ਹੈ ਜੀ ਸਾਡੇ ਪਿੰਡ ਦਾ ਪੁਰਾਣਾ ਸਭ ਤੋਂ ਕਾਮਰੇਡ ਢਿੱਲੋਂ ਸਾਹਿਬ। ਢਿੱਲੋਂ ਸਾਹਿਬ, ਕੀ ਹਾਲ ਹੈ?
ਠੀਕ ਹੈ ਜੀ।
ਘਰੇ ਠੀਕ ਆ ਸਾਰੇ?
ਹਾਂ, ਵਧੀਆ।
ਕੀ ਕਰਦੇ ਫਿਰਦੇ ਹੋ?
ਪਸ਼ੂਆਂ ਨੂੰ ਪੱਠੇ ਪਾਉਂਦਾ ਫਿਰਦਾ।
ਅੱਛਾ, ਆਹ ਦੇਖੋ ਮਿਹਨਤੀ ਬੰਦਿਆਂ ਦੇ ਹੱਥ ਤੂੜੀ ਨਾਲ ਭਰੇ ਵੇ।
ਹਾਂ।
ਅੱਜ ਕੱਲ੍ਹ ਪਸ਼ੂ ਬਹੁਤ ਘੱਟ ਗਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਲੋਕ ਪਸ਼ੂ ਰੱਖਣੋਂ ਹਟ ਗਏ, ਕਿਉਂ ਹਟ ਗਏ, ਕੀ ਕਾਰਨ ਹੈ?
ਮਹਿੰਗਾਈ ਕਰਕੇ ਯਾਰ, ਪਸ਼ੂਆਂ 'ਚ ਦੁੱਧ 'ਚੋਂ ਬਚਦਾ ਕੁਛ ਨਹੀਂ, ਇਸੇ ਕਾਰਨ ਪਸ਼ੂ।
ਹਾਂ, ਐਂ ਫਿਰ ਜ਼ਮੀਨ ਵੀ ਛੱਡਣੀ ਪੈਂਦੀ ਉਨੀ, ਪੱਠੇ ਬੀਜਣੇ ਪੈਂਦੇ ਆ, ਫਿਰ ਬੰਦਾ ਵੀ ਰੱਖਣਾ ਪੈਂਦਾ, ਕਈ ਬੰਦਿਆਂ ਨੂੰ ਕੰਮ ਵੀ ਨਹੀਂ ਕਰਦੇ।
ਹਾਂ।
ਅੱਛਾ, ਹੁਣ ਆਪਣੇ ਲੋਕਾਂ ਦੇ ਘਰਾਂ 'ਚ ਆ ਬਲਦ ਗੱਡੀਆਂ ਵੀ ਹੈ ਨਹੀਂ, ਐਵੇਂ ਹੀ ਗੱਲ?
ਬਲਦ ਗੱਡੀਆਂ ਫਿਰ ਹੁਣ ਮਸ਼ੀਨਰੀ ਦਾ ਯੁੱਗ ਹੋ ਗਿਆ, ਇਸੇ ਕਾਰਨ ਹੀ ਨਹੀਂ ਹੁੰਦੇ।
ਬਿਲਕੁਲ। ਹੁਣ ਤਾਂ ਲੋਕਾਂ ਨੇ ਮੋਟਰਸਾਈਕਲ ਰੱਖੇ ਮਗਰ ਰੇਹੜੀਆਂ ਬਣਾ ਕੇ ਉਹ ਤੇ ਲਿਆਉਂਦੇ ਆ ਜਾਂ ਟਰੈਕਟਰ ਤੇ ਲਿਆਉਂਦੇ ਆ।
ਤੇ ਫਿਰ ਸੌਖੇ ਹੋ ਗਏ, ਉਹਨੂੰ ਪੱਠੇ ਵੀ ਪਾਉਣੇ ਪੈਂਦੇ, ਗੋਹਾ ਚੱਕਣਾ ਪੈਂਦਾ।
ਹਾਂ, ਇਹ ਤਾਂ ਗੱਲ ਤੁਹਾਡੀ ਸਹੀ ਹੈ। ਤੇ ਵੈਸੇ ਹੁਣ ਜਿਹੜਾ ਗਾਂ ਦਾ ਦੁੱਧ ਹੈ ਉਹ ਕੀ ਕਿੰਨੇ ਰੁਪਏ ਲੀਟਰ ਹੈ?
ਹੁਣ ਇਹ ਤਾਂ ਤੀਹ ਪੈਂਤੀ ਰੁਪਏ ਲੀਟਰ ਲੈਂਦੇ ਆ, ਤਾਂ ਖਰਚਾ ਬਾਹਲਾ ਪੈਂਦਾ।
ਮੱਝ ਦਾ ਮੱਝ ਦਾ ਹੀ।
ਮੱਝ ਦਾ ਸੱਠ।
ਅੱਛਾ, ਤਾਂ ਕਰਕੇ ਮਤਲਬ ਜ਼ਿਆਦਾ ਘਟ ਗਿਆ ਕੰਮ, ਵੀ ਮਹਿੰਗਾਈ ਜ਼ਿਆਦਾ ਵੱਧ ਗਈ।
ਮਹਿੰਗਾਈ ਜ਼ਿਆਦਾ ਵੱਧ ਗਈ ਅਤੇ ਖਰਚਾ ਪਸ਼ੂਆਂ ਦਾ ਪੂਰਾ ਨਹੀਂ ਹੁੰਦਾ।
ਹਾਂ, ਇਹਦਾ ਵੀ ਕਾਰਨ ਜਿਹੜੇ ਬੰਦੇ ਨੇ ਜੀ ਠੇਕੇ ਜ਼ਮੀਨ ਜਿਹੜੀ ਦਿੱਤੀ ਹੈ, ਉਹਨੂੰ ਫਿਰ ਜੇ ਪਸ਼ੂ ਰੱਖੇ ਤਾਂ ਸਪੈਸ਼ਲ ਬੰਦਾ ਵੀ ਰੱਖਣਾ ਪੈਂਦਾ ਹੈ।
ਹੂੰ ਬਸ ਬੰਦਾ ਤਾਂ ਰੱਖਣਾ ਪਊਗਾ ਹੀ ਉਹਦੇ ਪਸ਼ੂਆਂ ਦੀ ਖਾਤਰ।
ਬਿਲਕੁਲ, ਜੇ ਕੋਈ ਆਪ ਕੰਮ ਕਰ ਲੂਗਾ ਤਾਂ ਵਧੀਆ, ਸਾਰਾ ਮੁੱਲ ਦਾ ਦੁੱਧ ਹੀ ਭਾਲਦੇ ਜ਼ਿਆਦਾਤਰ।
ਹੁਣ ਯਾਰ ਮੁੱਲ ਦਾ ਦੁੱਧ ਫਿਰ ਉਹੋ ਜਿਹਾ ਕੁਛ ਹੀ ਮਿਲਦਾ।
ਅੱਛਾ, ਹੁਣ ਮੈਂ ਗੱਲ ਵੇਖੀ ਹੈ ਜੀ, ਜਿਵੇਂ ਤੁਸੀਂ ਪਸ਼ੂ ਰੱਖੇ ਹੈ, ਇੱਕ ਬੰਦਾ ਆਉਂਦਾ ਤੁਹਾਡੇ ਘਰ ਦੁੱਧ ਲੈ ਲਿਆ, ਮੰਨ ਲਓ ਉਹਨੇ ਤੀਹ ਰੁਪਏ ਲੈ ਲਿਆ, ਠੀਕ ਹੈ, ਉਸ ਘਰੇ ਜਾ ਵੜਿਆ, ਆਪਣੇ ਪਵਾ ਕੇ ਤੀਹ ਰੁਪਏ ਉਸ ਘਰੇ ਚਾਲੀ ਰੁਪਏ ਦੇਤਾ, ਐਂ ਚੱਲਦਾ ਕੰਮ।
ਹਾਂ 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 ਪੰਜਾਹ ਦਿੰਦਾ, ਪੰਜਾਹ।
ਪੰਜਾਹ ਦਿੰਦਾ ਨਾ, ਦੇਖ ਲਓ। ਤੇ ਐਂ ਨਹੀਂ ਵੀ ਮੈਂ ਸੋਨੂੰ ਬੁਲਾ ਕੇ ਕਹਿ ਦੂੰਗਾ ਜਾਂ ਉਹ ਘਰ ਸੋਨੂੰ ਬੁਲਾ ਕੇ ਕਹਿ ਦੂੰਗਾ ਭਾਈ ਵੀ ਤੂੰ ਮੇਰੇ ਤੋਂ ਪੰਜ ਰੁਪਏ ਵੱਧ ਲੈ ਲੈ, ਨਾਲੇ ਤੇਰਾ ਫਾਇਦਾ ਨਾਲੇ ਮੇਰੇ ਪੰਦਰਾਂ ਰੁਪਏ ਬਚ ਗਏ।
ਉਹ ਪੰਦਰਾਂ ਰੁਪਏ ਬਚ ਗਏ, ਫਿਰ ਅੱਗੋਂ ਪੈਸੇ ਨਹੀਂ ਦਿੰਦੇ, ਪੈਸਿਆਂ ਦਾ ਵੀ ਰੌਲਾ ਨਾ ਅਗਾਂਹ, ਦੁੱਧ ਲੈ ਲੈਂਦੇ ਆ, ਪੈਸੇ ਦਿੰਦੇ ਨਹੀਂ।
ਹਾਂ, ਇਹ ਇਹ ਵੀ ਗੱਲ ਤੁਹਾਡੀ ਸਹੀ ਹੈ। ਲੋਕਾਂ ਦਾ ਵਿਹਾਰ ਵੀ ਸਹੀ ਹੋਣਾ ਚਾਹੀਦਾ ਤੇ ਲੋਕ ਵਰਤਨ ਵੀ ਆਪਸ 'ਚ, ਫੇਰ ਫਾਇਦਾ ਇਸ ਚੀਜ਼ ਦਾ, ਸਭ ਦਾ ਫਾਇਦਾ, ਆਪਦਾ ਵੀ ਤੇ ਉਹਨਾਂ ਦਾ ਵੀ।
ਹਾਂ, ਪਰ ਹੁਣ ਵਰਤਣ ਵਾਲਾ ਕੰਮ ਤਾਂ ਦੂਰ ਹੁੰਦਾ ਜਾਂਦਾ।
ਹੁਣ ਆਹੀ ਰੌਲਾ ਪਾਕਿਸਤਾਨ ਦਾ ਤੇ india ਦਾ, ਉਹ ਆਪਣੀ ਚੀਜ਼ ਲੈਂਦੇ ਨਹੀਂ, ਆਪਣੀ ਚੀਜ਼ ਦਵਾਈ ਜਾਂਦੀ ਆਪਣੀ, ਫਿਰ ਉੱਥੋਂ ਦਵਾਈ ਤੋਂ ਪਾਕਿਸਤਾਨ ਜਾਂਦੀ ਹੈ, ਉਹਨਾਂ ਨੂੰ ਦੁੱਗਣਾ ਤਿੱਗਣਾ ਖਰਚਾ ਪੈ ਜਾਂਦਾ।
ਹਾਂ
ਉਹ ਆਪਣੇ ਤੇ ਲੈਣ ਪੰਜ ਰੁਪਏ ਦਾ ਆਪਾਂ ਨੂੰ ਫਾਇਦਾ, ਪੰਦਰਾਂ ਵੀਹ ਰੁਪਏ ਉਹਨਾਂ ਦੇ ਬਚਣ, ਪਰ ਐਂ ਕਰਦੇ ਨਹੀਂ ਲੋਕ ਨਾ, ਕਰੋੜਾਂ ਨਾਲ ਜ਼ਿਆਦਾ ਮਤਲਬ ਹੋਏ ਪਏ ਆ, ਕਰੋੜੀ ਵਾਲੇ ਹੈਗੇ ਆ ਲੋਕ, ਤੇ ਪਿਆਰ ਨਾਲ ਰਹਿਣ ਤਾਂ ਉਹਨਾਂ ਦਾ ਆਪਦਾ ਹੀ ਫਾਇਦਾ ਤੇ ਆਪਣਾ ਹੀ ਫਾਇਦਾ।
ਆਪਣਾ ਹਾਂ ਹਾਂ ਘੋੜਾ ਨੇ
ਚਲੋ ਇਹ ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
ਪਿਆਰ
ਭਲਵਿੰਦਰ ਸਿੰਘ ਕਿੱਥੇ ਹੈ?
ਕਰੀ ਹੈ।
ਘਰੇ ਹੈ।
ਹਾਂ।
ਤੇ ਇਹਨਾਂ ਦਾ ਜਿਹੜਾ ਜਵਾਕ ਹੈ ਜੀ, ਬੜਾ ਤਕੜਾ ਖਿਡਾਰੀ ਹੈ, ਐਵੇਂ ਕਹਿ ਦਈਏ ਕਬੱਡੀ ਦਾ, ਤੇ ਸਾਡੇ ਪਿੰਡ ਦਾ ਨਾਮ ਉਹਨੇ ਬਹੁਤ ਦੂਰ ਦੂਰ ਤਾਈਂ ਮਸ਼ਹੂਰ ਕਰਿਆ। ਸ਼ਾਇਦ ਤੁਸੀਂ ਜਾਣਦੇ ਵੀ ਹੋਵੋਗੇ ਭਿੰਡੀ ਆਦਨੀਆਂ ਦੇ ਨਾਂ ਤੇ। ਭਤੀਜਾ ਇਹਨਾਂ ਦਾ ਬੜਾ ਵਧੀਆ ਖਿਡਾਰੀ, ਜਿੰਨਾ ਵੀ ਕਹਿ ਦਈਏ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਤੇ ਉਹਦੇ ਥੋੜ੍ਹੇ ਨਾ ਮਤਲਬ ਚ ਪ੍ਰੋਬਲਮ ਆ ਗਈ ਸੀ ਗੋਡੇ 'ਚ, ਤੇ ਤਾਂ ਕਰਕੇ ਥੋੜ੍ਹੀ ਖੇਡ ਉਹਨੇ ਘਟਾਤੀ। ਤੇ ਬਾਕੀ ਐਂ ਪਰਿਵਾਰ ਦੀਆਂ ਮਜਬੂਰੀਆਂ ਵੀ ਹੁੰਦੀਆਂ ਬੰਦੇ ਦੀਆਂ। ਜਿਹੜੀ ਖੇਡ ਹੁੰਦੀ ਹੈ ਨਾ, ਖੇਡ 'ਚ ਖੁੱਲ੍ਹਾ ਪੈਸਾ ਚਾਹੀਦਾ, ਖੁੱਲ੍ਹੀ ਖੁਰਾਕ ਚਾਹੀਦੀ ਹੈ, ਫੇਰ ਬੰਦਾ ਵਧੀਆ ਖਿਡਾਰੀ ਬਣਦਾ। ਤੇ ਬਾਕੀ ਦੋਸਤੋ, ਅੱਜ ਤੁਹਾਨੂੰ ਦਿਖਾਉਣੇ ਆ ਸਾਡੇ ਪਿੰਡ ਦੀ ਆ ਵੀ ਖੂਬਸੂਰਤ ਸੱਥ ਬਣੀ ਵੀ ਇੱਕ, ਬਹੁਤ ਸੋਹਣੀ ਬਣੀ ਵੀ ਆਵੇ। ਇਹ ਤਾਂ ਹੁਣ ਨਵਾਂ ਸ਼ੈੱਡ ਪਿਆ ਹੋਇਆ, ਅੰਦਰੋਂ ਬੜੀ ਸਾਫ਼ ਸੁਥਰੀ ਹੈ, ਉਧਰ ਕਮਰਾ ਹੈ। ਤੇ ਇੱਥੇ ਪਹਿਲਾਂ gym ਹੁੰਦੀ ਸੀ, gym ਹੁਣ ਬਾਹਰ ਸ਼ਿਫਟ ਕਰਤੀ। ਸਹੂਲਤਾਂ ਸਾਰੀਆਂ ਸਾਡੇ ਪਿੰਡ 'ਚ, ਬਸ ਕੱਲੇ ਛੱਪੜ ਦਾ ਹੱਲ ਹੋ ਜੇ ਤਾਂ ਬਸ ਬਾਰੇ ਨਿਆਰੇ ਆ। ਕੱਲਾ ਛੱਪੜ ਹੀ ਰਹਿ ਗਿਆ, ਛੱਪੜ ਦੀ ਕਿਤੇ ਲੇਕ ਬਣ ਜੇ ਨਾ, ਵਾਹ ਜੀ ਵਾਹ। ਆਹ ਦੇਖੋ ਬੈਠਣ ਨੂੰ ਬਣਾਇਆ ਹੋਇਆ ਪੂਰਾ ਵਧੀਆ। ਤੇ ਬਾਕੀ ਇੱਥੇ ਨਾ ਲੋਕ ਘੱਟ ਬਹਿੰਦੇ ਬਹਿੰਦੇ ਨਹੀਂ, ਕੋਈ ਜ਼ਿਆਦਾ ਮਸਲਾ ਹੋਵੇ ਪਿੰਡ ਦਾ ਵੱਡਾ ਜਾਂ ਕੋਈ ਪੰਚਾਇਤੀ ਕੰਮ ਆ ਫੇਰ ਤਾਂ ਭਾਵੇਂ ਆ ਜਾਣ, ਬੁਲਾਏ ਤੋਂ ਤਾਂ ਆ ਜਾਂਦੇ ਆ, ਵੈਸੇ ਨਹੀਂ ਆਉਂਦੇ ਨਾਰਮਲ। ਤੇ ਜਦੋਂ ਇਹ ਤਿਆਰ ਤੁਰ ਹੋ ਗਿਆ, ਜਿਵੇਂ ਬਾਕੀ ਸਾਰਾ ਕੁਝ ਸੈੱਟ ਆ ਇੱਥੇ ਲੱਗਿਆ ਹੋਇਆ, ਇੱਥੇ ਬੈਠਣ ਨੂੰ ਕੁਝ ਬਣ ਗਿਆ, ਮਾੜੀ ਸਾਫ਼ ਸਫਾਈ ਹੋ ਗਈ ਇਹਦੀ, ਤਾਂ ਮਤਲਬ ਹੋਰ ਵੀ ਸੋਹਣਾ ਬਣ ਜਾਊਗਾ। ਆਹ ਦੇਖੋ ਵਧੀਆ ਗ੍ਰਿਲ ਲੱਗੀ ਵੀ ਹੈ, ਬਹੁਤ ਸੋਹਣਾ ਬਣਿਆ ਹੋਇਆ ਆਹ ਸੇ। ਤੇ ਬਾਕੀ ਲੋਕ ਟਾਇਲ ਲੱਗੀ ਵੀ ਹੈ, ਪੂਰਾ ਸਾਫ਼ ਸੁਥਰਾ ਕੰਮ ਹੈ, ਜਿੰਨਾ ਵੀ ਕਹਿ ਦਈਏ ਉਨਾ। ਤੇ ਬਾਕੀ ਦੋਸਤੋ ਹੁਣ ਮੈਂ ਜਾਣਾ ਜੀ ਆਪਣੇ ਚਾਚਾ ਜੀ ਡਾਕਟਰ ਨਰਿੰਦਰ ਜੀ ਕੋਲੇ, ਕੈਨੇਡਾ ਵਾਲਿਆਂ ਕੋਲੇ, ਤੇ ਦੋ ਮਿੰਟ ਉਹਨਾਂ ਨੂੰ ਮਿਲ ਕੇ ਆਉਣੇ, ਮਿਲਣੇ ਨਹੀਂ, ਕਾਫੀ time ਹੋ ਗਿਆ, ਤੇ ਉਹਨਾਂ ਦਾ ਵੀ ਹਾਲ ਚਾਲ ਪੁੱਛਦੇ ਆ। ਤੇ ਬਾਕੀ ਦੋਸਤੋ, ਤੁਸੀਂ messi ਨੂੰ ਸਾਰੇ ਜਾਣਦੇ ਹੋਵੋਗੇ। Messi football ਦਾ ਬਹੁਤ ਤਕੜਾ, ਜਾਣਦੇ ਹੋ ਨਾ? ਦੋ ਹੀ ਖਿਡਾਰੀ ਤਕੜੇ ਆ, cristianoronaldo ਤੇ messi। ਤੇ ਇਹ ਮੇਰੇ ਯਾਰ messi ਦਾ ਘਰ ਹੈ। ਇਹ ਵੀ ਖਿਡਾਰੀ ਤਕੜਾ ਹੀ ਹੈ,
ਆਹਾ, ਬਹੁਤ ਚੰਗਾ ਨਾ ਮੈਂ।
ਪਰ ਇਹ football ਦਾ ਨਹੀਂ ਹੈ messi। ਲਓ ਜੀ, ਮੈਂ ਪਹੁੰਚ ਗਿਆ ਸੀ ਚਾਚੇ ਦੀ ਦੁਕਾਨ ਤੇ, ਪਰ ਚਾਚਾ ਜੀ ਮੈਨੂੰ ਲੱਗਦਾ ਕਿਤੇ ਜਾ ਰਹੇ ਆ ਜਾਂ ਗੱਡੀ ਸਾਈਡ ਤੇ ਲਾ ਰਹੇ ਆ। ਸਤਿ ਸ਼੍ਰੀ ਅਕਾਲ ਚਾਚਾ ਜੀ, ਮੈਂ ਤੁਹਾਡਾ ਹਾਲ ਚਾਲ ਪੁੱਛਣ ਆਇਆ ਸੀ।
ਸਤਿ ਸ਼੍ਰੀ ਅਕਾਲ ਜੀ।
ਜਾਂਦੇ ਹੋ ਕਿਤੇ ਕਿ ਇੱਥੇ ਹੋ?
ਇੱਥੇ ਆ ਬੇਟਾ।
ਅੱਛਾ, ਗੱਡੀ ਮੈਂ ਬਾਹਰ ਕੱਢਤੀ
ਗੱਡੀ ਜਾਣ ਕੇ ਕੱਢਤੀ, ਫਿਰ ਉਹ ਜਾਣਾ ਹੁੰਦਾ ਸ਼ਾਮ ਨੂੰ, ਉਦੋਂ ਮਰੀਜ਼ ਜ਼ਿਆਦੇ ਉਹ ਫਿਰ ਭੱਜ ਨੱਸ ਹੋ ਜਾਂਦੀ ਹੈ।
ਕੋਈ ਨਹੀਂ ਨਹੀਂ, ਗੱਲ ਤੁਹਾਡੀ ਸਹੀ ਹੈ ਜੀ। ਹੋਰ ਸਿਹਤ ਤਕੜੀ ਹੈ ਜੀ?
ਬਹੁਤ ਵਧੀਆ, ਬਹੁਤ ਵਧੀਆ।
ਆ ਗਿਆ ਮੈਂ ਇੱਕ ਮਿੰਟ।
ਕਿਵੇਂ ਬੱਚਿਓ?
ਬੱਚੇ ਆਂਦੇ ਖੇਡਣ ਸਾਡੇ ਪਿੰਡ ਦੇ ਵੀ।
ਬਹੁਤ ਵਧੀਆ ਗੱਲ ਆ,
ਵੈਰੀ ਗੁੱਡ, ਬਹੁਤ ਵਧੀਆ ਗੱਲ ਹੈ, ਜਿੰਨੇ ਵੀ ਕਹਿ ਦਈਏ।
ਕੁੜੀਆਂ ਨੂੰ ਪ੍ਰਮੋਟ ਕਰਨਾ ਚਾਹੀਦਾ, ਬਹੁਤ ਅੱਛੀ ਗੱਲ ਆ।
ਹਾਂ, ਜਿਉਂਦੇ ਰਹੋ ਬਾਈ। ਇਹ ਸਾਡੇ ਪਿੰਡ ਦੀਆਂ ਧੀਆਂ ਜੀ, ਵਿਚਾਰੀਆਂ ਕਬੱਡੀ ਖੇਡਣ ਜਾਂਦੀਆਂ, ਆਪਾਂ ਵੀਡੀਓ ਪਾਈ ਸੀ, ਬਹੁਤ ਚੰਗੀ ਗੱਲ ਹੈ। ਤੇ ਦੋਸਤੋ, ਸਾਡੇ ਪਿੰਡ ਵਾਲੇ ਲੋਕ ਨਾ ਆਹ ਸੱਥ ਜ਼ਿਆਦਾ ਵਰਤਦੇ ਆ। ਆਹ ਦੇਖੋ, ਰੌਣਕ ਮੇਲਾ ਪੂਰਾ ਇੱਥੇ, ਪੱਖਾ ਪੁੱਖਾ ਲੱਗਿਆ ਹੋਇਆ ਤੇ ਵਧੀਆ ਹਾਸੀ ਮਜ਼ਾਕ ਕਰਦੇ ਆ, ਸਾਰਾ ਦਿਨ ਇੱਥੇ ਹੁੰਦੇ ਆ। ਸ਼ੈੱਡ should ਲਾਇਆ ਹੋਇਆ, ਉੱਤੇ ਨਿੰਮ ਵੀ ਹੈ, ਪਾਣੀ ਪੂਣੀ ਦਾ ਇੰਤਜ਼ਾਮ ਪੂਰਾ ਰੱਖਦੇ ਆ, ਬੈਂਚ ਕੁਰਸੀਆਂ ਸਭ ਕੁਝ ਹੈ ਇੱਥੇ। ਤਾਸ਼ ਤੂਸ਼ ਖੇਡ ਕੇ ਸ਼ੁਗਲ ਮੇਲਾ ਕਰ ਲੈਂਦੇ ਆ। ਹਮੇਸ਼ਾ ਇੱਥੇ ਰੌਣਕ ਮੇਲਾ ਲੱਗਿਆ ਹੀ ਹੁੰਦਾ। ਤੇ ਬਾਕੀ ਇਹ ਜਮਾਂ ਪਿੰਡ ਦੇ ਵਿੱਚ ਹੈ, ਕੋਈ ਬੰਦਾ ਰਾਹ ਰੂਹ ਪੁੱਛਦਾ ਉਹ ਵੀ ਦੱਸ ਦਿੰਦੇ ਆ। ਇੱਥੇ ਕੋਈ ਨਾ ਕੋਈ ਬੈਠਾ ਤੁਹਾਨੂੰ ਮਿਲੂਗਾ ਹੀ। ਤੇ ਬਾਕੀ ਆ ਚਾਚਾ ਜੀ ਦੀ maruti ਹੈ, ਇਹ ਵੀ ਬਹੁਤ time ਦੀ ਵੇਹਣਾ ਮੈਂ ਉਹ ਜਿਹੀ ਉਹੋ ਜਿਹੀ ਪਈ ਹੈ। ਇਹ ਨੰਬਰ ਕਿੱਥੋਂ ਦਾ? ਬਾਰਾਂ ਜੀ,
ਇਹ ਜੀ ਮੁਹਾਲੀ ਰੋਪੜ, ਹਾਂ, ਉੱਥੇ ਆਪਣੇ ਕਜ਼ਨ ਬ੍ਰਦਰ ਹੀ ਰਹਿੰਦੇ ਆ, ਉਹਨਾਂ ਦੀ ਲੈਬ ਆ ਉੱਥੇ, ਉਹਦੇ ਨਾਲ ਫੋਰਟਿਸ ਦੇ ਨਾਲ ਕਿਸੇ time 'ਚ ਐਵੇਂ ਨੂੰ ਹੀ ਥਾਂ ਲਿਆ ਸੀਗਾ ਤੇ ਉੱਥੇ ਹੁਣ ਲੱਖਾਂ ਦਾ ਥਾਂ ਹੋ ਗਿਆ।
ਪੀ ਵੀ ਬਾਰਾਂ। ਅੱਛਾ, ਹਾਂਜੀ ਹਾਂਜੀ, ਅੱਛਾ ਜੀ, ਹਾਂਜੀ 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 ਹਾਂਜੀ। ਅੱਜ ਵੇਖ ਲਓ ਨਾ, ਲੱਖਾਂ ਕਰੋੜਾਂ ਦਾ, ਸਹੀ ਗੱਲ ਹੈ ਜੀ।
ਉਹਨਾਂ ਦੇ ਗੁਆਂਢੀ ਡਾਕਟਰ ਸਾਹਿਬ ਤੋਂ ਲਈ ਸੀ ਇਹ,
ਅੱਛਾ ਜੀ, ਇਹ ਕਿੰਨੇ ਕਿ ਤੁਸੀਂ ਕਿਹੜੇ ਸੰਨ ਚ ਲਈ ਸੀ?
ਮੈਨੂੰ ਹੋ ਗਏ ਵੀਹ ਸਾਲ।
ਵੀਹ ਸਾਲ ਹੋ ਗਏ।
ਹਾਂ, ਉਦੋਂ ਅੱਸੀ ਹਜ਼ਾਰ ਦੀ ਆਈ ਸੀ।
ਤੇ ਉਦੋਂ ਕਿੰਨੇ ਲਈ ਸੀਗੀ ਜੀ? ਵੇਖ ਲਓ। ਹੈਂ, ਇਹ ਫੋਰ ਸਪੀਡ ਹੈ ਕਿ ਫਾਈਵ ਜੀ?
ਨਹੀਂ, ਇਹ ਫੋਰ ਸਪੀਡ ਹੈ, ਸਿੰਪਲ ਆ, ਏਸੀ ਹੈ ਤੇ ਬਲੋਰ ਬਲਾਰ ਲੱਗੇ ਆ, ਵਧੀਆ।
ਤੇ ਏਸੀ ਚੱਲਦਾ ਹੂੰ। ਵੈਰੀ ਗੁੱਡ ਜੀ। ਇੱਕ ਗੱਲ ਹੋਰ ਆ ਦੋਸਤੋ, ਤੁਸੀਂ ਨਾ ਨਵੀਂ ਵੈਗਨਾਰ ਲੈ ਲਓ ਭਾਵੇਂ, ਜਾਂ ਕੋਈ ਹੋਰ ਗੱਡੀ ਲੈ ਲਓ, ਹੰਡਈ ਦੀ ਵੀ ਨਵੀਆਂ ਆਉਂਦੀਆਂ, ਬੀਟ ਲੈ ਲਓ ਭਾਵੇਂ, ਪਰ maruti ਤੁਹਾਨੂੰ ਇਹੋ ਜਿਹੀ ਗੱਡੀ ਹੈ ਜਿਹੜੀ ਐ ਨਹੀਂ ਲੱਗਣਾ ਵੀ ਛੋਟੀ ਗੱਡੀ ਹੈ।
ਇਹਦੇ 'ਚ ਨਾ ਅਪਰੂਵਡ ਕਿੱਟ ਲੱਗੀ ਵੀ ਆ ਅਸਲ 'ਚ, ਮੋਟਰਸਾਈਕਲ ਜਿੰਨਾ ਖਰਚਾ ਹੀ ਆ।
ਹਾਂਜੀ, ਹਾਂ, ਨਹੀਂ ਇਹ ਗੱਡੀ ਸਰਦਾਰੀ ਹੈ ਜੀ ਪੂਰੀ।
ਵੇਲੇ ਕੋਲੇ ਮੱਛਰ ਮੁੱਛਰ ਤੋਂ ਬਚੇ ਰਹੀਦਾ ਯਾਰ।
ਇਹ ਗੱਡੀ ਸਾਨੂੰ ਮਹਿਸੂਸ ਹੀ ਨਹੀਂ ਹੋਣੀ ਵੀ ਵੀ ਐਂ ਆ ਵੀ ਇਹ ਗੱਡੀ ਸਾਡੇ ਏਰੀਏ ਦੇ ਵਿੱਚ ਦੋਸਤੋ ਸੌ ਸੌ ਕਿੱਲਿਆਂ ਵਾਲਿਆਂ ਕੋਲੇ ਵੀ ਹੈ।
ਬਾਕੀ ਸੱਠ ਸੱਠ ਸਾਲਾਂ ਦੇ ਹੋ ਗਏ ਹੁਣ, ਮੋਟਰਸਾਈਕਲ ਵਾਲੀ ਉਮਰ ਟੱਪ ਗਈ ਭਰਾਵਾ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਸੇਫਟੀ ਗੱਡੀ 'ਚ ਹੀ ਹੁੰਦੀ ਹੈ, ਭਾਵੇਂ ਛੋਟੀ ਹੋਵੇ ਵੱਡੀ ਹੋਵੇ, ਨਾ ਮੀਂਹ ਆਵੇ ਨਾ ਲੋ ਵਗੇ, ਸਭ ਤੋਂ ਵਧੀਆ ਚੀਜ਼ ਹੈ।
ਹਾਂ, ਵੇਲੇ ਕੋਲੇ ਵਧੀਆ, ਨਾਲੇ ਸਮਾਨ ਸਮੂਨ ਰੱਖ ਜਾਈਦਾ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਤੇ ਤੁਸੀਂ ਕਦੋਂ ਜਾਣਾ ਬਾਹਰ?
ਬਾਹਰ ਬੱਚੇ ਹੁਣ ਆਏ ਵੇ ਆ ਮਿਲਣ, ਹਜੇ ਤਾਂ ਕੋਈ ਪ੍ਰੋਗਰਾਮ ਹੈ ਨਹੀਂ ਗਾ।
ਅੱਛਾ, ਆਏ ਵੀ ਹੈ? ਕਦੋਂ ਆਏ ਆ ਜੀ?
ਉਹ ਸੱਤ ਮਈ ਨੂੰ ਆਏ ਸੀ ਜੀ ਤੇ ਰਹਿਣਗੇ ਹਜੇ।
ਅੱਛਾ, ਰਹਿਣਗੇ, ਅਗਲੀ ਗਰਮੀ ਵੇਲੇ ਇਰਾਦਾ ਬਣਾਉਂਗੇ।
ਹਾਂ, ਹਾਂ, punjabi ਕਲਚਰ ਸਿਖਾਉਣੇ ਆ ਬੱਚਿਆਂ ਨੂੰ।
ਨਹੀਂ ਨਹੀਂ, ਚੰਗੀ ਗੱਲ ਹੈ ਜੀ। ਬੱਚੇ ਜਨਮ ਉੱਥੇ ਹੋਏ ਹੋ ਨਾ, ਤਾਂ ਥੋੜ੍ਹਾ ਜਿਹਾ ਫਿਰ ਐਂ ਵੀ ਅੰਗਰੇਜ਼ੀ ਬੋਲਦੇ ਆ ਜਾਂ ਬੋਲਦੇ ਹੁੰਦੇ ਨਹੀਂ ਉਹ ਟੁੱਟਵੀਂ ਜਿਹੀ punjabi. ਹਾਂਜੀ, ਕਿੱਦਾਂ ਆ ਕਿੱਦਾਂ ਵਾਲੇ ਤਾਂ ਉਧਰਲੇ ਜਲੰਧਰ ਵਾਲੇ।
ਹੁਣ ਇਹ ਤਾਂ ਦੇਸੀ ਠੀਕ ਹੈ ਕੰਮ।
ਹਾਂ, ਉਹ ਅੱਜ ਕੱਲ੍ਹ ਉਹ ਟਾਇਰਾਂ ਵਾਲੀ ਮਸ਼ਹੂਰੀ ਨਹੀਂ ਕਰਦੀ ਹੁੰਦੀ, ਉਹ ਜਿਵੇਂ ਬੋਲਦੇ ਨੇ ਕੁੜੀ ਜੀ, ਕੀ ਚਾਹੀਦਾ ਆ, ਉਵੇਂ ਉਵੇਂ ਬੋਲਣ ਲੱਗ ਜਾਂਦੇ ਆ।
ਦੇਸੀ ਠੀਕ ਹੈ।
ਆਹ ਚਾਚਾ ਜੀ ਦੀ ਦੁਕਾਨ ਆ ਜੀ। ਪਹਿਲਾਂ ਇੱਥੇ ਘਰ ਵੀ ਹੁੰਦਾ ਸੀਗਾ ਚਾਚਾ ਜੀ ਦਾ, ਘਰ ਤਾਂ ਵੈਸੇ ਪਰਲੇ ਅੱਡੇ ਤੇ ਹੁੰਦਾ ਸੀ। ਫਿਰ ਚਾਚਾ ਜੀ ਮਲੋਟ ਸ਼ਿਫਟ ਹੋ ਗਏ ਤੇ ਬੱਚੇ ਕੈਨੇਡਾ ਸ਼ਿਫਟ ਹੋ ਗਏ। ਤੇ ਚਾਚਾ ਮਲੋਟ ਗਿਆ ਨੂੰ ਕਿੰਨੇ ਸਾਲ ਹੋ ਗਏ ਨੇ?
ਆਪਾਂ ਦੋ ਹਜ਼ਾਰ ਸੱਤ ਚ ਮਿਸਤਰੀ ਲਾਏ ਸੀ।
ਹਾਂਜੀ।
ਮਕਾਨ ਤਾਂ ਆਪਣਾ ਉੱਥੇ ਕੋਈ ਵੀਹ ਸਾਲ ਪੁਰਾਣਾ ਸੀ।
ਹੂੰ, ਨਹੀਂ ਸਹੀ ਗੱਲ ਆ, ਮੈਂ ਬਹੁਤ time.
ਜਦੋਂ ਇੱਥੇ ਆਦਨੀਆਂ ਨਹੀਂ ਆਏ ਸੀ, ਉਦੋਂ ਵੀ ਪਹਿਲਾਂ ਦਾ ਮਕਾਨ ਸੀ।
ਹਾਂ ਹਾਂ ਹਾਂ, ਸਹੀ ਗੱਲ ਹੈ ਜੀ।
ਤੇ ਉਹ ਨਾ ਮਾਲੀ ਮੂਲੀ ਜੇ ਤੇ ਬਿਹਾਰੀ ਭਈਆ ਚਾਰਾ ਬੈਠਾ ਸੀ ਉੱਥੇ, ਉਹਨਾਂ ਨੂੰ ਉਠਾ ਕੇ ਤੇ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਮਾਰਚ ਅੱਠ ਤੱਕ ਮੇਰੇ ਮਿਸਤਰੀ ਲੱਗੇ।
ਹਾਂਜੀ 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 ਹਾਂਜੀ
ਮਾਰਚ ਅੱਠ 'ਚ ਆਪਾਂ ਦੋ ਹਜ਼ਾਰ ਅੱਠ 'ਚ ਉੱਥੇ ਸ਼ਿਫਟ ਹੋ ਗਏ ਸੀ ਮਲੋਟ।
ਹਾਂਜੀ ਹਾਂਜੀ ਹਾਂਜੀ।
ਉਹਦੇ ਦੇ ਡੇਲੀ ਅਪ ਡਾਊਨ ਕਰੀ ਜਾਂਦੇ ਆ।
ਨਹੀਂ ਵਧੀਆ ਜੀ। ਬਾਕੀ ਦੋਸਤੋ ਚਾਚਾ ਜੀ ਡਾਕਟਰ ਤਾਂ ਚੰਗੇ ਹੈਗੇ ਹੈਗੇ ਆ, ਖਾਸ ਕਰ ਬੱਚਿਆਂ ਨੂੰ ਬੜੀ ਛੇਤੀ ਆਰਾਮ ਆਉਂਦਾ ਚਾਚਾ ਜੀ ਤੋਂ, ਹਨਾ।
ਟਾਈਮ ਜੀ ਅਸੀਂ
ਇਹ ਚਾਹੀਦਾ ਬੱਚਿਆਂ ਦਾ ਤੁਹਾਡਾ ਵੀ ਬੜੀ ਸਿਫਤ ਸੁਣਦੇ ਆਪਾਂ, ਬੱਚਿਆਂ ਤੋਂ ਇੱਕ ਮਿੰਟ 'ਚ ਆ ਜਾਂਦਾ।
ਮੈਂ ਜਦੋਂ ਅੱਤਵਾਦ ਅੱਤਵਾਦ ਸੀ ਨਾ ਜੀ, ਉਦੋਂ ਰੇਲਵੇ 'ਚ ਅਸੀਂ ਭਰਤੀ ਹੋ ਗਏ ਸੀ ਦਿੱਲੀ।
ਹਾਂਜੀ ਹਾਂਜੀ।
ਉਹ ਤੋਂ ਛੱਡ ਕੇ ਮੁੜ ਕੇ ਨਜਮਾ ਹਫਤੁੱਲਾ ਸੀ, ਉਹਨੇ ਕੱਢਤਾ ਸੀ ਸਾਨੂੰ ਅਸਲ ਚੌਕ ਤੋਂ।
ਅੱਛਾ।
ਉਦੋਂ ਬਾਅਦ ਡਾਕਟਰ ਮਾਨ, Harmeet Singh Mann M D heart chest specialist, ਹੋਰ ਮਿੰਨੀ ਮੈਮੋਰੀਅਲ 'ਚ ਉੱਥੇ ਦਿਨ ਰਾਤ ਕੰਮ ਕਰਿਆ।
ਹਾਂਜੀ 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 ਹਾਂਜੀ।
ਉਦੋਂ ਬਾਅਦ ਬੀਕਾਨੇਰ ਹਸਪਤਾਲ 'ਚ ਕੰਮ ਕਰਿਆ।
ਬੜੀ ਮਿਹਨਤ ਕਰੀ ਹੈ ਜੀ।
ਡਾਕਟਰ ਨਰੂਲਾ ਸਾਹਿਬ ਸਾਡੇ ਨਾਲ ਹੁੰਦੇ ਸੀ, ਬਲਵਿੰਦਰ ਸਿੰਘ ਅਤੇ ਉਹਨਾਂ ਦੀ ਵਾਈਫ, ਉਹ ਵੀ ਚਾਈਲਡ ਸਪੈਸ਼ਲਿਸਟ ਸੀ।
ਹਾਂਜੀ ਹਾਂਜੀ। ਸਹੀ ਹੈ ਜੀ।
ਚਾਰ ਪੰਜ ਚਾਈਲਡ ਸਪੈਸ਼ਲਿਸਟ ਡਾਕਟਰ ਸੀਗੇ ਉੱਥੇ, ਸਾਰੀ ਟੀਮ ਅਸੀਂ ਉੱਥੇ ਫਿਰ ਬਹੁਤ ਸਾਲ ਕੰਮ ਕਰਦੇ ਰਹੇ ਫਿਰ।
ਹਾਂਜੀ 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 ਹਾਂਜੀ। ਫਿਰ ਉਵੇਂ ਐਕਸਪੀਰੀਅੰਸ ਹੋ ਜਾਂਦਾ। ਨਹੀਂ ਬਾਕੀ ਹੱਥ ਦਾ ਹੀ ਫਰਕ ਹੁੰਦਾ ਜੀ ਬਾਕੀ।
ਹਾਂ, ਉਦੋਂ ਬਾਅਦ ਇੱਥੇ ਆ ਗਏ, ਇੱਥੋਂ ਦਾ ਦਾਣਾ ਪਾਣੀ ਲਿਖਿਆ।
ਹਾਂ, ਸਾਡੇ ਜਾਣ ਤੋਂ ਪਹਿਲਾਂ ਦੀ ਗੱਲਾਂ ਇਹ।
ਹੁਣ ਬਾਰਾਂ ਤੋਂ ਸਾਢੇ ਛੇ ਪੌਣੇ ਸੱਤ ਤੱਕ ਬੈਠਦੇ ਹਾਂ।
ਅੱਛਾ, ਠੀਕ ਹੈ ਜੀ।
ਟਾਈਮ ਅੱਗੇ ਤਿੰਨ ਵਜੇ ਸੀ, ਹੁਣ ਜਿਵੇਂ ਜਿਵੇਂ ਠੰਡ ਹੁੰਦੀ ਜਾਂਦੀ ਉਵੇਂ ਘਟਾ ਤਾ, ਬਾਰਾਂ ਵਜੇ ਬੈਠ ਜਾਂਦੇ ਹਾਂ।
ਹਾਂਜੀ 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 ਹਾਂਜੀ। ਤੇ ਇੱਕ ਤੁਹਾਡਾ ਨੰਬਰ ਦੱਸ ਦਿਓ, ਕਈ ਵਾਰੀ ਬੰਦੇ ਨੇ।
ਨੜਿਨਵੇਂ ਇੱਕ ਸੌ ਉਣਾਹਠ ਸੱਤਰ ਤਿੰਨ ਸੌ ਤੀਹ, ਸੱਤਰ ਤਿੰਨ ਸੌ ਤੀਹ, ਜਦੋਂ ਮਰਜ਼ੀ ਕਾਲ ਕਰੋ।
ਨੜਿਨਵੇਂ ਇੱਕ ਸੌ ਉਣਾਹਠ। ਹਾਂਜੀ। ਡਾਕਟਰ ਨਰਿੰਦਰ ਸਿੰਘ ਆਦਨੀਆਂ।
ਹਾਂ ਜੀ।
ਤੇ ਠੀਕ ਹੈ ਚਾਚਾ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ। ਮੈਂ ਕਿਹਾ ਚੱਲ ਪੰਜ ਮਿੰਟ ਮਿਲ ਕੇ ਉਹਨੇ ਬਹੁਤ ਟਾਈਮ ਹੋ ਗਿਆ।
ਹਾਂ, ਤੂੰ ਭੀਟੀ ਵਾਲੇ ਦੀਆਂ ਗੱਲਾਂ ਕਰਦਾ ਹੁੰਦਾ ਭਾਈ, ਸਾਡਾ ਪਿਛਲਾ ਪਿੰਡ ਹੈ ਭੀਟੀ ਵਾਲਾ।
ਹਾਂ ਹਾਂ, ਚੋ ਦੱਸੋ।
ਭੀਟੀ ਵਾਲੇ 'ਚ ਅਠਾਰਾਂ ਸੌ ਕੁਛ 'ਚ ਬਜ਼ੁਰਗ ਮਤਲਬ ਕਹਿੰਦੇ ਵੀ ਇੱਕ ਪਿੰਡ ਹੋਰ ਲੈਣਾ।
ਹਾਂਜੀ ਹਾਂਜੀ।
ਉਦੋਂ ਛੇ ਸੌ ਰੁਪਈਏ 'ਚ ਬਹਾਦਰ ਖੇੜਾ ਅਤੇ ਸਣੇ ਨੰਬਰਦਾਰੀ ਲਿਆ ਸੀ ਬਾਈ ਜੀ।
ਅੱਛਾ, ਐਂ ਲਿਆ ਸੀ।
ਭੀਟੀ ਵਾਲੇ ਸਾਡੀਆਂ ਜ਼ਮੀਨਾਂ ਗੜੇ ਸਰਦਾਰ ਗੁਰਦਾਸ ਸਿੰਘ ਕੇ ਸਕੇ ਸਾਡੇ, ਉਹ ਘਰਾਂ 'ਚੋਂ ਆ ਅਸੀਂ।
ਹਾਂਜੀ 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 ਹਾਂਜੀ
ਅਤੇ ਸਾਡੇ ਦੂਜੇ ਬਜ਼ੁਰਗਾਂ ਦੀਆਂ ਗੁਲਾਬ ਸਿਉਂਕੀਆਂ, ਧੀਰਾ ਸਿੰਘ ਭੋਲੇ ਸਰਪੰਚ ਕੇ ਹਜੇ ਵੀ ਗੜੇ 'ਤੇ ਰਕਬਾ ਪਿਆ।
ਹਾਂਜੀ ਹਾਂਜੀ। ਤੇ ਉਹ ਬਹਾਦਰ ਖੇੜਾ ਜੀ ਉਹ ਵੀ। ਹਾਂ।
ਬਹਾਦਰ ਖੇੜਾ ਬਾਪੂ ਜੀ ਸਰਦਾਰ ਬਹਾਦਰ ਸਿੰਘ ਫਿਰ ਉੱਥੇ ਜਾਂਦੇ ਰਹੇ ਸੀ।
ਹਾਂਜੀ ਹਾਂਜੀ। ਹਾਂ, ਸਹੀ ਹੈ ਜੀ।
ਅਸੀਂ ਸੇਮੇ ਕੇ ਸਿੱਧੂ ਆ, ਭੀਟੀ ਵਾਲੇ 'ਚੋਂ ਆ।
ਹਾਂ, ਸੇਮੇ ਸਿੱਧੂ,
ਭੀਟੀ ਵਾਲੇ ਤੋਂ ਪਹਿਲਾਂ ਸਾਡਾ ਸੇਮਾ ਪਿੰਡ ਸੀ।
ਸੇਮੇ ਇੱਕ ਸਿੱਧੂ ਬਰਾੜ ਦੋਨੇ ਹੁੰਦੇ ਨਾ ਜੀ।
ਹਾਂ, ਸੇਮੇ ਕੇ ਸਿੱਧੂ ਆ ਜੀ।
ਸਿੱਧੂ। ਤੇ ਇੱਕ ਤੁਸੀਂ ਚਾਹਤੇ ਇੱਕ ਗੱਲ ਹੋਰ ਸੁਣੀ, ਚੰਡੀਗੜ੍ਹ ਰਾਹ ਵੀ ਆਦੇ ਉੱਥੇ, ਪਤਾ ਨਹੀਂ ਕਿਉਂ ਆਦੇ ਤਰਮਾਲੇ ਵਾਲੇ ਪਾਸੇ ਨੂੰ ਚੰਡੀਗੜ੍ਹ ਦਾ ਰਸਤਾ ਦੇ ਹਨਾ, ਸੁਣਿਆ ਮੈਂ ਵੀ।
ਉਹ ਨਹੀਂ ਧਿਆਨ ਨਹੀਂ ਭੁੱਲ ਗਿਆ ਗੱਲ ਤਾਂ ਸੀ, ਕਿਉਂਕਿ ਮੈਂ ਪੜ੍ਹਦਾ ਰਿਹਾ।
ਹਾਂ।
ਮਾਸਟਰ ਲਾਭ ਸਿੰਘ ਜੀ ਭੀਟੀ ਵਾਲੇ ਵਾਲੇ ਸਾਡੇ ਗੁਰੂ ਹੁੰਦੇ ਸੀ।
ਹਾਂਜੀ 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 ਹਾਂਜੀ।
ਹਾਕੂ ਵਾਲੇ ਪੜ੍ਹਿਆ ਮੈਂ।
ਅੱਛਾ ਅੱਛਾ ਜੀ।
ਹਾਂ, ਦਲਜੀਤ ਹੋਰੀ, ਹਰਲਾਭ ਅਤੇ ਹਰਮੀਤ ਭੀਟੀ ਵਾਲਾ ਮੇਰਾ ਰੂਮਮੇਟ ਰਿਹਾ।
ਸਹੀ ਹੈ ਜੀ। ਹਾਂਜੀ ਹਾਂਜੀ। ਅੱਛਾ, ਠੀਕ ਹੈ, ਚੇਅਰਮੈਨ ਸਾਹਿਬ
ਹਾਂ, ਅਸੀਂ ਹਾਂ ਅਬੋਹਰ ਪੜ੍ਹਦੇ ਕਾਲਜ 'ਚ ਅਸੀਂ ਰੂਮਮੇਟ ਰਹੇ ਹਾਂ।
ਬੜੇ ਵਧੀਆ ਬੰਦੇ ਉਹ ਵੀ ਜੀ। ਹਾਂਜੀ ਹਾਂਜੀ ਹਾਂਜੀ
ਜਿੱਥੇ
ਹਾਂਜੀ ਹਾਂਜੀ।
ਉਹ ਹੁੰਦਾ ਸੀ ਨਾ ਸੀਤੋ ਰੋਡ ਤੇ ਪੰਮਾ ਬਾਡੀਆਂ ਵਾਲਾ, ਉਹਦੇ ਘਰੇ ਰਹਿੰਦੇ ਹੁੰਦੇ ਸੀ ਅਸੀਂ।
ਹਾਂਜੀ। ਹਾਂ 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 ਠੀਕ ਹੈ ਜੀ।
ਉਹਦੇ ਯਾਦ ਆ ਜੇ ਤਾਂ ਯਾਦ ਕਰ ਲੂਗਾ।
ਹਾਂਜੀ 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 ਹਾਂਜੀ।
ਇੱਕ ਰੂਮ 'ਚ ਉਹ ਹੁੰਦੇ ਸੀ, ਇੱਕ ਰੂਮ 'ਚ ਮੈਂ ਤੇ ਕੁਲਵਿੰਦਰ ਫੱਤਾ ਕੇਰਾ ਰਹਿੰਦੇ ਹੁੰਦੇ ਸੀ।
ਸਹੀ ਹੈ ਜੀ।
ਹਾਂਜੀ, ਤੇ ਮਲ ਆਹ ਵਾਇਰਲੈਸ ਆਪਰੇਟਰ ਹੁੰਦਾ ਸੀ ਮਲਕੀਤ ਤੇ ਗੁਰਲਾਬ ਸਿੰਘ ਤੁਹਾਡਾ ਜਿਹੜਾ ਕਬੱਡੀ ਖਿਡਾਰੀ ਸੀ, ਉਹ ਸਾਰੇ ਗੁਰਤੇਜ ਜਟਾਣੇ ਹੋਰੀ, ਮਿੱਡੂ ਖੇੜੇ ਵਾਲੇ ਬਾਜੀਏ ਹੋਰੀ, ਤੇਜਿੰਦਰ ਚੇਅਰਮੈਨ, ਅਸੀਂ ਸਾਰੇ ਹਾਕੂ ਵਾਲੇ ਪੜ੍ਹੇ ਆ, ਬੋਰੀਆਂ ਤੇ ਬਹਿ ਕੇ ਪੜ੍ਹੇ ਆ ਭਰਾਵਾ।
ਹਾਂਜੀ। ਹਾਂਜੀ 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 ਹਾਂਜੀ। ਵੈਰੀ ਗੁੱਡ ਜੀ। ਸਹੀ ਗੱਲ ਆ, ਉਹ ਸਮਾਂ ਹੀ ਹੋਰ ਸੀ ਜੀ।
ਤੇ ਹਾਂ, ਤੇ ਕੰਦੂ ਖੇੜੇ ਵਾਲੇ ਹੈੱਡਮਾਸਟਰ ਸਾਹਿਬ ਹਰਭਜਨ ਸਿੰਘ ਜੀ ਗੁਰੂ ਸੀ ਸਾਡੇ ਉਸਤਾਦ।
ਹੁਣ ਤਾਂ ਏਸੀ ਕਲਾਸਾਂ। ਹਾਂਜੀ ਹਾਂਜੀ ਹਾਂਜੀ।
ਹਾਕੀ ਦੀ ਟੀਮ ਮੁਕਤਸਰ 'ਚ ਮੰਨੀ ਵੀ ਸੀ ਹਾਕੂ ਵਾਲੇ ਸਕੂਲ, ਉਦੋਂ ਤੂਤੀ ਬੋਲਦੀ ਸੀ ਬਾਈ।
ਸਹੀ ਹੈ ਜੀ, ਸਹੀ ਹੈ।
ਤੇ ਬੁਲਟਾਂ ਦੀ ਲਾਈਨ ਲੱਗੀ ਹੁੰਦੀ ਸੀ ਤੇ ਸਾਈਕਲ ਨਹੀਂ ਤੇ ਆਉਂਦਾ ਹੁੰਦਾ ਸੀ ਉੱਥੇ ਹਾਕੂ ਵਾਲੇ ਸਕੂਲ 'ਚ।
ਵੇਖ ਲਓ ਤੁਸੀਂ ਨਾ, ਸਮੇਂ ਸਮੇਂ ਦੀ ਗੱਲ ਹੈ ਜੀ।
ਸੰਨ ਪਝੱਤਰ ਛਿਹੱਤਰ ਦੀਆਂ ਗੱਲਾਂ ਇਹ। ਹਾਂ ਕੀ
ਇੱਕ ਜੀ ਛੱਡਤੀ ਤੂੰ ਹਜੇ। ਜਿਵੇਂ ਕਿ ਸਿੱਧੂ ਬਰਾੜ ਬਾਈ ਆ।
ਕੀ ਆਦੇ ਆ? ਅੱਛਾ, ਬਾਈਏ ਵੀ
ਬਾਈਏ
ਹਾਂ, ਬਾਈ
ਕਹਿੰਦੇ ਆ?
ਬਾਈਏ ਆ।
ਬਾਈ ਪਿੰਡ ਸੀ।
ਅੱਛਾ, ਬਾਈ ਪਿੰਡ ਸੀ ਤਾਂ ਬਾਈ ਆਦੇ ਆ
ਹਾਂ ਬਾਈਏ।
ਹਾਂ, ਬਾਈ ਪਿੰਡ ਤਾਂ ਆਖੇ ਵੀ ਫੇਰ ਲਾ ਜਿੰਨੇ
ਜੀ। ਹਾਂਜੀ,
ਲਾਈਫ 'ਚ ਕਈ ਗੱਲਾਂ ਭੁੱਲ ਜਾਂਦੀਆਂ ਬਾਈ।
ਪਿੰਡ ਰੋਕਣੇ ਰੋਕ ਲਾ।
ਨਹੀਂ ਇਹ ਸਹੀ ਗੱਲ ਹੈ ਜੀ।
ਘੋੜਾ ਸੀਗਾ ਮਤਲਬ ਘੋੜੇ ਚੜ੍ਹ ਕੇ ਭਜਾਈ ਫਿਰੇ ਜਿੰਨੇ ਪਿੰਡ।
ਹਾਂਜੀ ਹਾਂਜੀ ਹਾਂਜੀ। ਅੱਛਾ, ਬਾਈ ਪਿੰਡ ਆ ਗਏ ਸੀ ਉਦੋਂ। ਤੇ ਬਾਕੀ ਆਪਾਂ ਨਾ ਇਸ ਮੁੱਦੇ ਤੇ ਕਿਸ ਟਾਈਮ ਗੱਲ ਕਰਾਂਗੇ ਵੀ ਸੇਮੇ ਕਿ ਸਿੱਧੂ ਪੂਰਾ ਗੋਤ ਦਾ ਇਤਿਹਾਸ, ਸਾਰੀ ਗੱਲਬਾਤ ਆਪਾਂ ਕਰਾਂਗੇ ਕਿਸੇ ਦਿਨ, ਜਿਸ ਦਿਨ ਕਦੇ ਵਿਹਲੇ ਹੋਏ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖਣ ਜੀ।
ਸ਼ੁਕਰੀਆ ਜੀ ਸਾਰੇ ਪਿੰਡ ਵਾਲਿਆਂ ਦਾ, ਆਦਨੀ ਵਾਲਿਆਂ ਦੇ, ਆਸੇ-ਪਾਸੇ ਪਿੰਡ ਵਾਲਿਆਂ ਦਾ, ਜਿਹੜੇ ਮੇਰੀ ਸਪੋਰਟ ਕਰਦੇ ਆ ਭਾਈ।
ਹਾਂਜੀ ਹਾਂਜੀ, ਬਿਲਕੁਲ ਜੀ। ਨਹੀਂ ਬਿਲਕੁਲ ਜੀ,
ਧੰਨਵਾਦ ਸਾਰਿਆਂ ਦਾ, ਸਾਰੀ ਉਮਰ ਟਪਾ ਲਈ ਇੱਕ ਥਾਂ ਤੇ।
ਨਹੀਂ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂਜੀ।
ਬਾਕੀ ਦੋਸਤੋ, ਕੱਲ ਨੂੰ ਮਿਲਦੇ ਨਵੀਂ ਵੀਡੀਓ ਨਾਲ। ਉਮੀਦ ਅੱਜ ਵਾਲੀ ਵੀਡੀਓ ਤੁਹਾਨੂੰ ਪਸੰਦ ਆਈ ਹੋਣੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।